30 ਬੰਦਿਆਂ ਦੇ ਟੈਸਟੋਸਟੇਰੋਨ ਲੈਵਲ ਬਿਲਕੁਲ ਲੋ ਹੁੰਦਾ। ਇਹ ਟੈਸਟੋਸਟੇਰੋਨ ਲੈਵਲ ਆਪਾਂ ਸਹੀ ਕਿਵੇਂ ਕਰ ਸਕਦੇ ਹਾਂ, ਉਹਦਾ ਰਿਜ਼ਲਟ ਅਸੀਂ ਪਿਛਲੇ 4 ਮਹੀਨੇ ਦੇਖਿਆ। ਜਿੰਨੇ ਵੀ ਬੰਦਿਆਂ ਦਾ ਅਸੀਂ ਫੂਡ ਰਿਕਮੈਂਡ ਕੀਤਾ, ਕਿਉਂਕਿ ਅਸੀਂ ਕੀ ਆ, ਅਸੀਂ ਇੱਕ ਕੰਪਲੀਟ ਪੈਕੇਜ ਦੇ ਰੂਪ 'ਚ ਕੰਮ ਕਰਦੇ ਹਾਂ। ਅਸੀਂ ਤੁਹਾਨੂੰ ਫੂਡ ਗਾਈਡ ਕਰਦੇ ਹਾਂ ਵੀ ਤੁਸੀਂ ਫੂਡ ਕਿਹੜਾ ਖਾਣਾ, ਤੁਸੀਂ ਗਲੂਟਨ ਤੋਂ ਬਾਹਰ ਆਉਣਾ। ਅੱਜ ਬਿਮਾਰੀਆਂ ਨੇ, ਉਹਨਾਂ ਨੂੰ ਕੰਟਰੋਲ ਕਿਵੇਂ ਕੀਤਾ ਜਾ ਸਕਦਾ? ਤੁਹਾਡੇ ਫੂਡ ਨਾਲ। ਤੁਹਾਡੇ ਫੂਡ ਦੇ ਵਿੱਚ ਅੱਜ ਆਪਾਂ ਦੇਖਦੇ ਹਾਂ ਵੀ ਹਰ ਇੱਕ ਜਗ੍ਹਾ ਦੇ ਉੱਤੇ ਛਬੀਲ ਲੱਗੀ ਹੁੰਦੀ ਹੈ ਮਿੱਠੇ ਦੀ, ਪਰ 80% ਲੋਕਾਂ ਨੂੰ ਸ਼ੂਗਰ ਆ। ਉਸ ਛਬੀਲਾਂ ਦੇ ਰੂਪ ਨੂੰ ਚੇਂਜ ਕਰਨ ਦੀ ਲੋੜ ਆ। ਅੱਜ ਆਪਾਂ ਨੂੰ ਮਿੱਠੇ ਵਾਲੀਆਂ ਛਬੀਲਾਂ ਦੀ ਲੋੜ ਨਹੀਂ ਹੈਗੀ। ਅੱਜ ਆਪਾਂ ਨੂੰ ਨੌਲੇਜ, ਪਲਾਂਟੇਸ਼ਨ, ਐਜੂਕੇਸ਼ਨ ਤੇ ਵੱਧ ਤੋਂ ਵੱਧ ਹੈਲਥ ਉੱਤੇ ਕੰਮ ਕਰਨ ਦੀ ਲੋੜ ਆ। ਅੱਜ ਉਹਨਾਂ ਛਬੀਲਾਂ ਦੀ ਲੋੜ ਨਹੀਂ ਹੈਗੀ ਜਿਨ੍ਹਾਂ ਨਾਲ ਆਪਾਂ ਧੱਕੇ ਨਾਲ ਲੋਕਾਂ ਨੂੰ ਰੋਕ ਰੋਕ ਪਾਣੀ ਪਿਲਾਉਂਦੇ ਆ। ਪੰਜਾਬ ਇੰਨਾ ਕੁ ਸਮਰੱਥ ਆ ਵੀ ਇੱਥੇ ਜੇ ਕਿਸੇ ਨੂੰ ਚਾਹੀਦਾ ਤਾਂ ਬੰਦਾ ਲੈ ਕੇ ਪੀ ਸਕਦਾ। ਉਹ ਉਸ ਸਮੇਂ ਦੀ ਜ਼ਰੂਰਤ ਸੀਗੀ ਜਦੋਂ ਲੋਕਾਂ ਕੋਲ ਮਿੱਠਾ ਪੀਣ ਲਈ ਪਾਣੀ ਨਹੀਂ ਹੁੰਦਾ ਸੀਗਾ। ਅੱਜ ਆਪਾਂ ਧੱਕੇ ਨਾਲ ਰੋਕ ਰੋਕ ਕੇ, ਹੱਥ ਜੋੜ ਜੋੜ ਕੇ, ਮਿੰਨਤਾਂ ਕਰ ਕਰਕੇ ਲੋਕਾਂ ਨੂੰ ਛਬੀਲਾਂ ਦੇ ਉੱਤੇ ਪਾਣੀ ਪਿਲਾਉਂਦੇ ਆ। ਕਿ ਤੁਹਾਨੂੰ ਲੱਗਦਾ ਵੀ ਅੱਜ ਸ਼ੂਗਰ ਵਾਲੇ ਬੰਦੇ ਨੂੰ ਤੁਸੀਂ, ਜਿਹਦਾ ਸ਼ੂਗਰ ਲੈਵਲ ਪਹਿਲਾਂ ਹੀ 12-13 ਪੁਆਇੰਟ ਤੇ ਪਹੁੰਚਿਆ, ਉਹਨੂੰ ਧੱਕੇ ਨਾਲ ਤੁਸੀਂ ਮਿੱਠੇ ਦਾ ਪਿਲਾਤਾ, ਉਹਦਾ ਕੀ ਸਿਹਤ ਕਿੱਥੇ ਜਾਊਗੀ? ਛਬੀਲਾਂ ਦੇ ਰੂਪ ਨੂੰ ਚੇਂਜ ਕਰਨ ਦੀ ਲੋੜ ਆ। ਉਹ ਐਜੂਕੇਸ਼ਨ ਦੇ ਰੂਪ 'ਚ ਬਦਲ ਸਕਦੀਆਂ ਨੇ, ਉਹ ਮੈਡੀਸਨ ਦੇ ਰੂਪ 'ਚ ਬਦਲ ਸਕਦੀਆਂ ਨੇ, ਪਲਾਂਟੇਸ਼ਨ ਦੇ ਰੂਪ 'ਚ ਬਦਲ ਸਕਦੀਆਂ ਨੇ, ਉਹ ਨਿਊਟ੍ਰੀਸ਼ਨ ਪ੍ਰੋਡਕਟ ਦੇ ਰੂਪ 'ਚ ਬਦਲ ਸਕਦੀਆਂ। ਤੁਸੀਂ ਛਬੀਲੇ ਲਾਉਣੀ, ਤੁਸੀਂ ਲੱਸੀ ਦੀ ਛਬੀਲ ਲਾ ਲਓ, ਤੁਸੀਂ ਨਿੰਬੂ ਪਾਣੀ ਦੀ ਛਬੀਲ ਲਾ ਲਓ, ਤੁਸੀਂ ਛਬੀਲ ਲਾਉਣੀ, ਤੁਹਾਡੀ ਇੱਛਾ ਹੈ ਛਬੀਲ ਲਾਉਣੀ ਦੀ, ਤੁਸੀਂ ਉਸ ਤਰੀਕੇ ਦੀ ਛਬੀਲ ਲਾਓ। ਤੁਹਾਡੀ ਇੱਛਾ, ਤੁਹਾਡੀ ਸ਼ਰਧਾ ਪੂਰੀ ਹੋਊਗੀ, ਪਰ ਗਾਹਾਂ ਵਾਲੇ ਬੰਦੇ ਨੂੰ ਉਹਨੂੰ ਪਤਾ ਹੀ ਨਹੀਂ ਹੈਗਾ ਵੀ ਮੈਨੂੰ ਕਿਹੜੀ ਬਿਮਾਰੀ ਹੈ, ਮੈਨੂੰ ਸ਼ੂਗਰ ਆ। ਉਹਨੇ ਧੱਕੇ ਨਾਲ ਦੋ ਗਲਾਸ ਪਾਣੀ ਦੇ ਪੀ ਲਏ, ਤੁਸੀਂ ਸਮਝ ਲਓ ਵੀ ਉਹਨੂੰ ਹਾਰਟ ਅਟੈਕ ਦੇ ਨੇੜੇ ਲੈ ਗਏ। ਤੁਸੀਂ ਤਾਂ ਆਪਣੇ ਵੱਲੋਂ ਭਲਾ ਕੀਤਾ, ਪਰ ਅੱਗੇ ਵਾਲੇ ਦਾ ਗਾਹਾਂ ਬਹੁਤ ਬੜੇ ਲੈਵਲ ਤੇ ਨੁਕਸਾਨ ਹੋ ਰਿਹਾ। ਮੈਂ ਤੁਹਾਨੂੰ ਥੋੜ੍ਹਾ ਜਿਹਾ ਹੋਰ ਪਿੱਛੇ ਲੈ ਕੇ ਜਾਂਦਾ। ਅੱਜ ਤੋਂ 40 ਸਾਲ ਪਹਿਲਾਂ ਲੋਕ ਫੋਰਨ ਕੰਟਰੀ ਜਾਂਦੇ ਸੀਗੇ। ਮਤਲਬ ਸਭ ਤੋਂ ਪਹਿਲਾਂ ਮਾਲਵਾ, ਦੁਆਬਾ ਤੇ ਉਧਰੋਂ ਮਾਝੇ ਵਾਲੇ ਸਟਾਰਟ ਹੋਇਆ ਸੀ। ਲੋਕ ਜਾਂਦੇ ਸੀ ਬਾਹਰ ਤੇ ਉਹ ਕੀ ਕਰਦੇ ਸੀਗੇ? ਪੈਸਾ ਇੰਡੀਆ 'ਚ ਭੇਜਦੇ ਸੀਗੇ। ਉਸ ਪੈਸੇ ਨਾਲ ਜ਼ਮੀਨਾਂ ਵੀ ਖਰੀਦੀਆਂ ਜਾਂਦੀਆਂ ਸੀਗੀਆਂ, ਘਰ ਵੀ ਬਣਦੇ ਸੀਗੇ ਤੇ ਪਰਿਵਾਰ ਵੀ ਚੱਲਦੇ ਸੀਗੇ। ਉਸ ਤੋਂ ਬਾਅਦ ਕੀ ਹੋਇਆ? ਉਹ ਪੈਸਾ ਹੌਲੀ ਹੌਲੀ ਆਉਣਾ ਘਟਿਆ। ਕਿਵੇਂ ਘਟਿਆ? ਉਹਨਾਂ ਗੋਰਿਆਂ ਨੇ ਲਾਲਚ ਦਿੱਤਾ ਵੀ ਤੁਸੀਂ ਆਪਣੇ ਪਰਿਵਾਰ ਨੂੰ ਬੁਲਾਓ, ਵੀਜ਼ੇ ਦੇਣੇ ਸਟਾਰਟ ਕੀਤੇ ਫੈਮਲੀਆਂ ਨੂੰ। ਫੈਮਲੀਆਂ ਦੇ ਵੀਜ਼ੇ ਤੋਂ ਬਾਅਦ ਪਰਿਵਾਰ ਜਾਣਾ ਸ਼ੁਰੂ ਹੋਇਆ, ਪਰ ਪੈਸਾ ਫਿਰ ਵੀ ਇੰਡੀਆ ਆਉਂਦਾ ਰਿਹਾ। ਲਾਸਟ ਟਰੈਪ ਲੱਗਿਆ ਵੀ ਤੁਸੀਂ ਆਪਣੇ ਮਾਂ-ਬਾਪ ਨੂੰ ਬੁਲਾਓ, ਅਸੀਂ ਤੁਹਾਨੂੰ ਪੈਨਸ਼ਨ ਦੇਵਾਂਗੇ। ਜੇ ਗੱਲ ਕਰੀਏ ਪੈਨਸ਼ਨ ਕਿਸ ਚੀਜ਼ ਦੀ ਸੀ, ਅਸੀਂ ਉਹਨਾਂ ਲਈ ਕਿਹੜੀ ਲੜਾਈ ਲੜੀ ਜਿਹੜੀ ਸਾਡੇ ਮਾਂ-ਬਾਪ ਨੂੰ ਪੈਨਸ਼ਨ ਦਿੰਦੇ ਨੇ? ਉਹ ਇੱਕ ਟਰੈਪ ਸੀਗਾ। ਉਸ ਟਰੈਪ ਦਾ ਅਸਰ ਅੱਜ ਤੁਸੀਂ ਦੇਖ ਰਹੇ ਹੋ। ਕੈਨੇਡਾ ਵਰਗੀ ਕੰਟਰੀ ਦੇ ਵਿੱਚ ਅੱਜ 6 ਤੋਂ 7000 ਡਾਲਰ ਲਿਵਿੰਗ ਐਕਸਪੈਂਸ ਆ, ਰਹਿਣ ਦਾ ਖਰਚਾ ਏ। ਇਹ ਕਦੋਂ ਮੂਹਰੇ ਆਇਆ? ਜਦੋਂ ਹੁਣ ਸੋਸ਼ਲ ਮੀਡੀਆ ਐਕਟਿਵ ਹੋਇਆ, ਇਹ ਚੀਜ਼ਾਂ ਤਾਂ ਪਤਾ ਲੱਗੀਆਂ ਵੀ ਅਸੀਂ ਬਹੁਤ ਬੜੇ ਟਰੈਪ 'ਚ ਫਸ ਗਏ, ਆਪਣੀਆਂ ਆਪਣੀਆਂ ਜ਼ਮੀਨਾਂ ਵੀ ਵੇਚ ਕੇ ਉਰੋਂ ਚਲੇ ਗਏ, ਪਰ ਸਾਡੇ ਪੱਲੇ ਕੁਝ ਵੀ ਨਹੀਂ ਪਿਆ। ਜੇ ਪੰਜਾਬੀ ਦੀ ਕਹਾਵਤ ਹੈ ਵੀ ਖੂਹ ਦੀ ਮਿੱਟੀ ਖੂਹ ਨੂੰ ਲੱਗਣੀ, ਅੱਜ ਉਸ ਸਿਚੁਏਸ਼ਨ ਦੇ ਵਿੱਚ ਲੋਕ ਨੇ ਵੀ ਉਹ ਆਪਣੀਆਂ ਜ਼ਮੀਨਾਂ ਵੀ ਗਵਾ ਚੁੱਕੇ, ਆਪਣੇ ਬੱਚੇ ਵੀ ਗਵਾ ਲਏ, ਆਪਣੀ ਨਸਲਾਂ ਵੀ ਖਤਮ ਕਰ ਲਈਆਂ ਤੇ ਨਾਲ ਉਹਦੇ ਪੱਲੇ ਵੀ ਕੁਝ ਨਹੀਂ ਪਿਆ।
ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਅਸੀਂ ਯੂਥ ਨੂੰ ਇੰਡੀਆ 'ਚ ਰੱਖ ਕੇ, ਪੰਜਾਬ 'ਚ ਰੱਖ ਕੇ, ਉਸ ਲੈਵਲ ਦਾ ਕੰਮ, ਜਿਸ ਲੈਵਲ ਦਾ ਕੰਮ ਲਈ ਉਹ ਬਾਹਰ ਜਾਣਾ ਚਾਹੁੰਦਾ, ਉਹ ਉਰੇ ਖੋਲ੍ਹ ਕੇ ਦਈਏ, ਉਸ ਲੈਵਲ ਦਾ ਪੈਸਾ ਅਸੀਂ ਉਰੇ ਬਣਾ ਕੇ ਲਈਏ। ਅਸੀਂ ਕੀ ਆ, ਅਸੀਂ ਪ੍ਰੋਸੈਸਿੰਗ ਸਿਖਾਉਂਦੇ ਹਾਂ। ਪ੍ਰੋਸੈਸਿੰਗ ਇੱਕ ਇੱਦਾਂ ਦੀ ਚੀਜ਼ ਆ, ਐਗਜ਼ਾਮਪਲ ਦੇ ਨਾਲ ਤੁਹਾਨੂੰ ਸਮਝਾਉਣਾ। ਮੰਨ ਲਓ ਇੱਕ ਨਾਰਮਲ ਕਿਸਾਨ ਆ ਕੋਈ, ਉਹ ਖੇਤੀ ਕਰਦਾ ਜੀਰੀ ਤੇ ਕਣਕ ਦੀ, ਉਹਦੀ ਜਿਹੜੀ ਸਾਲਾਨਾ ਇਨਕਮ ਆ ਉਹ 1 ਲੱਖ, 1.25 ਲੱਖ ਦੇ ਵਿੱਚ ਵਿੱਚ ਘੁੰਮ ਜਾਂਦੀ ਆ। ਹੁਣ ਉਹੀ ਕਿਸਾਨ ਜੇਕਰ ਇਹਨੂੰ ਬਾਗਬਾਨੀ ਦੇ ਵਿੱਚ ਕਨਵਰਟ ਕਰ ਦਿੰਦਾ ਤਾਂ ਉਹ 3 ਲੱਖ ਤੋਂ 4 ਲੱਖ ਰੁਪਇਆ ਹੋ ਜਾਂਦੀ ਹੈ। ਨਾਰਮਲ ਕਿਸੇ ਵੀ ਚੀਜ਼ ਦੀ ਮੰਡੀਕਰਨ ਲਾ ਲਈ ਆਪਾਂ, ਆਪਾਂ ਇਹਦੇ ਵਿੱਚ ਨਿੰਬੂ ਲਾ ਸਕਦੇ ਹਾਂ, ਇਹ 'ਚ ਆਪਾਂ ਅਮਰੂਦ ਲਾ ਸਕਦੇ ਹਾਂ, ਇਹਦੇ ਵਿੱਚ ਆਪਾਂ ਨਾਸ਼ਪਾਤੀ, ਕੋਈ ਵੀ ਫਰੂਟ ਲਾ ਲਓ, 3 ਤੋਂ 4 ਲੱਖ ਰੁਪਇਆ ਹੋ ਗਈ, ਯਾਨੀ ਕਿ ਨਾਰਮਲ ਕਿਸਾਨ ਨਾਲੋਂ 3 ਤੋਂ 4 ਗੁਣਾ ਹੋ ਗਈ। ਹੁਣ ਉਹੀ ਕਿਸਾਨ ਜੇਕਰ ਮਾਰਕੀਟਿੰਗ ਸਿੱਖ ਲੈਂਦਾ, ਜੋ ਅਸੀਂ ਸਿਖਾਉਣਾ ਚਾਹੁੰਦੇ ਹਾਂ ਤੁਹਾਨੂੰ, ਜੇਕਰ ਮਾਰਕੀਟਿੰਗ ਸਿੱਖ ਲੂਗਾ, ਉਹੀ ਫਰੂਟ ਜਿਹੜਾ 3 ਲੱਖ ਦਾ ਵਿਕ ਰਿਹਾ ਸੀ ਉਹ 15 ਲੱਖ ਦਾ ਹੋ ਜਾਊਗਾ। 15 ਲੱਖ ਦਾ ਫਰੂਟ ਵੀ ਇੱਕ ਲਿਮਟ ਆ। ਹੁਣ ਜੇਕਰ ਆਪਾਂ ਉਹਨੂੰ ਪ੍ਰੋਸੈਸਿੰਗ 'ਚ ਲੈ ਕੇ ਜਾਂਦੇ ਆ, ਜੇ ਮੈਂ ਨਿੰਬੂ ਦੀ ਗੱਲ ਕਰਾਂ, ਨਿੰਬੂ 400 ਕੁਇੰਟਲ ਦੀ ਪ੍ਰੋਡਕਸ਼ਨ ਹੁੰਦੀ ਹੈ 1 ਕਿੱਲੇ ਦੇ ਵਿੱਚੋਂ 3 ਸਾਲ ਬਾਅਦ। ਜੇ ਮੈਂ 10 ਰੁਪਏ ਕਿਲੋ ਦੀ ਗੱਲ ਕਰਾਂ, ਵੇਚਿਆ ਤਾਂ ਉਹ 4 ਲੱਖ ਰੁਪਏ ਦਾ ਹੋ ਗਿਆ। ਉਹੀ ਨਿੰਬੂ ਜੇਕਰ ਮਾਰਕੀਟਿੰਗ ਕਰਤੀ ਤਾਂ ਉਹ 15 ਲੱਖ ਰੁਪਏ ਦਾ ਹੋ ਜਾਂਦਾ। 400 ਕੁਇੰਟਲ ਨਿੰਬੂ ਜੇਕਰ ਤੁਸੀਂ ਪ੍ਰੋਸੈਸਿੰਗ 'ਚ ਲੈ ਗਏ, ਪ੍ਰੋਸੈਸਿੰਗ ਦੇ ਵਿੱਚ ਕੀ ਕੀ ਹੁੰਦਾ? ਉਹਦੇ ਸਾਬਣ ਬਣਦੇ ਨੇ, ਸ਼ੈਂਪੂ ਬਣਦੇ ਨੇ, ਕੱਪੜੇ ਧੋਣੇ ਵਾਲਾ ਡਿਟਰਜੈਂਟ ਬਣਦਾ, ਹੈਂਡ ਵਾਸ਼ ਬਣਦਾ, ਬਹੁਤ ਸਾਰੀਆਂ ਚੀਜ਼ਾਂ ਬਣਦੀਆਂ ਨੇ। ਉਸ ਤੋਂ ਬਾਅਦ ਉਹਦੇ ਅਚਾਰ ਬਣਦਾ, ਜਿਵੇਂ ਅਸੀਂ ਅਚਾਰ ਬਣਾਉਂਦੇ ਹਾਂ। ਅਚਾਰ, ਜੇਕਰ ਆਪਾਂ ਅਚਾਰ ਦੀ ਗੱਲ ਕਰਦੇ ਹਾਂ, 400 ਕੁਇੰਟਲ ਦੀ ਪ੍ਰੋਡਕਸ਼ਨ ਆ, ਅਸੀਂ 250 ਰੁਪਏ ਕਿਲੋ ਅਚਾਰ ਸੇਲ ਕਰਦੇ ਹਾਂ, ਯਾਨੀ ਕਿ 25,000 ਰੁਪਏ ਦਾ ਇੱਕ ਕੁਇੰਟਲ। ਜੇ ਉਹਨੂੰ 400 ਤੇ ਮਲਟੀਪਲਾਈ ਕਰਦੇ ਹਾਂ ਤਾਂ 1 ਕਰੋੜ ਰੁਪਏ ਦਾ 1 ਕਿੱਲੋ ਜੋ ਅਚਾਰ ਵਿਕ ਜਾਂਦਾ ਹੈ। ਬਸ ਆਪਾਂ ਨੂੰ ਕੀ ਆ ਵੀ ਆਪਾਂ ਨੂੰ ਆਪਣੀ ਮਾਰਕੀਟਿੰਗ ਸਟਰੋਂਗ ਕਰਨੀ ਪੈਣੀ ਆ। ਆਪਾਂ ਵੇਚਣਾ ਕਿਵੇਂ ਆ, ਉਸ ਚੀਜ਼ ਨੂੰ ਪ੍ਰਮੋਟ ਕਿਵੇਂ ਕਰਨਾ, ਉਸ ਚੀਜ਼ ਉੱਤੇ ਧਿਆਨ ਦੇਣ ਦੀ ਲੋੜ ਆ। ਮੰਨ ਲਓ ਹਰ ਚੀਜ਼ ਦੀ ਪ੍ਰੋਸੈਸਿੰਗ ਕੀਤੀ ਜਾ ਸਕਦੀ ਆ। ਅਮਰੂਦ, ਅੱਜ ਆਪਾਂ ਵਿਆਹ 'ਤੇ ਜਾਂਦੇ ਹਾਂ ਜੀ, ਹਰ ਬੰਦਾ ਕੋਲਡ ਡਰਿੰਕ ਪੀਂਦਾ, ਕੋਲਡ ਡਰਿੰਕ ਪੀਂਦਾ। ਤੁਹਾਨੂੰ ਲੱਗਦਾ ਵੀ ਕੋਲਡ ਡਰਿੰਕ ਦੇ ਵਿੱਚ ਕੋਈ ਵਿਟਾਮਿਨਸ, ਕੋਈ ਮਿਨਰਲ ਕੋਈ ਹੁੰਦਾ? ਬਿਲਕੁਲ ਕਾਰਬੋਹਾਈਡਰੇਟ ਹੁੰਦੀ ਆ। ਆਪਾਂ ਫਿਰ ਵੀ ਉਹਨੂੰ ਲੱਖਾਂ ਰੁਪਈਏ ਦੀ ਕੋਲਡ ਡਰਿੰਕਸ ਹਰ ਸਾਲ ਆਪਾਂ ਪੀ ਜਾਂਦੇ ਆ, ਜਿਹਦੇ ਵਿੱਚ ਕੋਈ ਬੈਨੀਫਿਟਸ ਨਹੀਂ ਹੁੰਦਾ, ਇੱਕ ਸਟੇਟਸ ਸਿੰਬਲ ਬਣਾਇਆ ਹੋਇਆ। ਆਪਾਂ ਉਸ ਸਟੇਟਸ ਸਿੰਬਲ ਨੂੰ ਵੀ ਬਣਾ ਕੇ ਰੱਖਾਂਗੇ। ਆਪਾਂ ਉਹਦੇ ਬਦਲੇ ਦੇ ਵਿੱਚ ਆਰਗੈਨਿਕ ਜੂਸ ਦੇ ਸਕਦੇ ਹਾਂ। ਆਰਗੈਨਿਕ ਜੂਸ ਆ, ਜੇ ਮੰਨ ਲਓ ਸੇਮ ਅਮਰੂਦ ਦਾ ਜੂਸ ਦੀ ਮੈਂ ਗੱਲ ਕਰਦਾ, ਸੇਮ ਰੇਟ ਤੇ 80 ਰੁਪਏ ਦੇ ਵਿੱਚ 2 ਲੀਟਰ ਜੂਸ ਵੀ ਸੇਲ ਕਰ ਦਈਏ ਤਾਂ ਇੱਕ ਕਿੱਲੇ ਦੇ ਵਿੱਚੋਂ 1 ਕਰੋੜ ਦਾ ਜੂਸ ਵੇਚ ਜੂ ਕਿਸਾਨ। ਤੇ ਨਾਲ ਨਾਲ ਕਿਸਾਨਾਂ ਦੀ ਇਨਕਮ ਵੱਧ ਜੂ, ਲੋਕਾਂ ਦੀ ਸਿਹਤ ਵੀ ਵੱਧ ਜੂ, ਕਿਉਂਕਿ ਆਪਾਂ ਪ੍ਰੋਸੈਸਡ ਫੂਡ ਤੋਂ ਬਾਹਰ ਕੱਢਣਾ। ਜਿੰਨੇ ਪ੍ਰੋਸੈਸਡ ਫੂਡ ਨੇ, ਉਹਨਾਂ ਤੋਂ ਬਾਹਰ ਆਉਣ ਦੀ ਬਹੁਤ ਜ਼ਿਆਦਾ ਲੋੜ ਆ। ਜਿੰਨੀਆਂ ਬਿਮਾਰੀਆਂ ਵੱਧ ਰਹੀਆਂ ਨੇ, ਉਹਦਾ ਸਾਰੇ ਦਾ ਸਾਰਾ ਮੇਨ ਕਾਰਨ ਪ੍ਰੋਸੈਸਡ ਫੂਡ ਆ। ਜਿੰਨਾ ਤੁਸੀਂ ਡੱਬਾ ਬੰਦ ਭੋਜਨ ਖਾਂਦੇ ਹੋ, ਚਾਹੇ ਉਹ ਲੇਜ਼ ਨੇ, ਚਾਹੇ ਉਹ ਪ੍ਰੋਸੈਸ ਰੂਪ ਦੇ ਵਿੱਚ ਕੋਈ ਹੋਰ ਚੀਜ਼ ਆ, ਓਨਾ ਹੀ ਉਹ ਤੁਹਾਡੀ ਬੋਡੀ ਨੂੰ ਨੁਕਸਾਨ ਕਰਦਾ। ਆਪਾਂ ਕਹਿੰਦੇ ਆ ਵੀ ਲੇਡੀਜ਼ ਦੇ ਲੀਵਰ ਬੰਦਿਆਂ ਦੇ ਲੀਵਰ ਨਾਲੋਂ ਜ਼ਿਆਦਾ ਖਰਾਬ ਨੇ, ਇਹਦਾ ਕਾਰਨ ਪਤਾ ਤੁਹਾਨੂੰ ਕੀ ਆ?
ਬੰਦੇ ਦਾਰੂ ਪੀਂਦੇ ਨੇ, ਸ਼ਰਾਬ ਪੀਂਦੇ ਨੇ, ਲੇਡੀਜ਼ ਕੀ ਖਾਂਦੀਆਂ ਨੇ, ਉਹਨਾਂ ਦੇ ਖਾਣ ਦੇ ਵਿੱਚ ਕੀ ਪ੍ਰੋਬਲਮ ਆ, ਤੁਹਾਨੂੰ ਥੋੜਾ ਆਈਡੀਆ ਦੱਸਦਾ। 60 ਗ੍ਰਾਮ ਅਲਕੋਹਲ ਜੇਕਰ ਕੋਈ ਬੰਦਾ ਕੰਜ਼ਿਊਮ ਕਰਦਾ, 60 ਗ੍ਰਾਮ, ਉਹ 2 ਘੰਟੇ ਦੇ ਵਿੱਚ ਤੁਹਾਡੀ ਬੋਡੀ ਚੋਂ ਬਾਹਰ ਹੋ ਜਾਂਦਾ, ਤੁਹਾਡਾ ਲੀਵਰ 2 ਘੰਟੇ 'ਚ ਬਾਹਰ ਕੱਢ ਦਿੰਦਾ। ਜੇਕਰ ਤੁਸੀਂ ਫਾਸਟ ਫੂਡ ਦੇ ਵਿੱਚ ਕੋਈ ਆਈਟਮ ਖਾਂਦੇ ਹੋ, ਜੇ ਮੰਨ ਲਓ ਚਾਂਪ ਖਾਂਦੇ ਹੋ, ਫੋਰ ਐਗਜ਼ਾਮਪਲ ਤੁਸੀਂ ਚਾਂਪ ਖਾ ਲਈ, 48 ਘੰਟੇ ਲੱਗਦੇ ਨੇ ਤੁਹਾਡੀ ਬੋਡੀ ਚੋਂ ਬਾਹਰ ਜਾਣ ਨੂੰ। ਤੁਸੀਂ ਸੋਚੋ ਵੀ ਤੁਹਾਡੇ ਲੀਵਰ ਨੂੰ ਕਿਸ ਲੈਵਲ ਤੇ ਜ਼ੋਰ ਲਾਉਣਾ ਪੈਂਦਾ ਤੁਹਾਡੇ ਆਰਗਨਸ ਨੂੰ ਉਸ ਨੂੰ ਬਾਹਰ ਕੱਢਣ ਲਈ। ਜਿੰਨਾ ਤੁਸੀਂ ਮੰਨ ਲਓ ਇੱਕ ਪੀਜ਼ਾ ਖਾ ਲਿਆ ਤੁਸੀਂ, ਇੱਕ ਪੀਜ਼ਾ ਤੁਹਾਡੀ ਜ਼ਿੰਦਗੀ ਦੇ 2 ਘੰਟੇ ਮਾਈਨਸ ਕਰ ਦਿੰਦਾ, ਤੁਹਾਡੀ ਜ਼ਿੰਦਗੀ 2 ਘੰਟੇ ਥੱਲੇ ਚਲੀ ਜਾਂਦੀ ਆ ਪੀਜ਼ੇ ਨਾਲ। ਕੀ ਤੁਹਾਨੂੰ ਲੱਗਦਾ ਤੁਹਾਨੂੰ ਇਸ ਤਰ੍ਹਾਂ ਦੇ ਪ੍ਰੋਸੈਸ ਫੂਡ ਖਾਣ ਦੀ ਲੋੜ ਆ? ਤੁਹਾਨੂੰ ਆਪਣੇ ਆਪਣੇ ਫੂਡ ਨੂੰ, ਤੁਹਾਡੀ ਫੂਡ ਦੀ ਕੁਆਲਿਟੀ ਦੇ ਉੱਤੇ ਕਰਨ ਦੀ ਲੋੜ ਆ। ਕਹਿਣ ਦਾ ਮਤਲਬ ਵੀ ਅੱਜ ਤੋਂ 40 ਸਾਲ ਪਹਿਲਾਂ, 30 ਸਾਲ ਪਹਿਲਾਂ ਜਿੱਦਾਂ ਪੰਜਾਬ ਰਹਿੰਦਾ ਸੀਗਾ, ਉਸ ਤਰ੍ਹਾਂ ਦੇ ਪੰਜਾਬ ਦੀ ਲੋੜ ਅੱਜ ਆਪਾਂ ਨੂੰ। ਆਪਾਂ ਆਪਣੇ ਘਰਾਂ ਦੇ ਵਿੱਚ ਡੰਗਰ ਰੱਖੀਏ, ਉਹਨਾਂ ਡੰਗਰਾਂ ਦੇ ਪੱਠੇ ਬਿਲਕੁਲ ਆਰਗੈਨਿਕ ਹੋਣੇ ਚਾਹੀਦੇ ਨੇ। ਉਹਨਾਂ ਦਾ ਦੁੱਧ ਆਪਾਂ ਘਰੇ ਯੂਜ਼ ਕਰੀਏ। ਦੁੱਧ ਪ੍ਰੋਸੈਸ ਜਿਹੜਾ ਦੁੱਧ ਆ, ਮੰਨ ਲਓ ਲੱਸੀ ਦੀ ਜੇ ਮੈਂ ਗੱਲ ਕਰਾਂ, ਜਿਹੜੀ ਲੱਸੀ ਕੜ ਕੇ ਬਣਦੀ ਆ, 10 ਤੋਂ 12 ਘੰਟੇ ਕੜ ਜਾਂਦੀ ਆ, ਉਹਦਾ ਬਣਿਆ ਹੋਇਆ ਘਿਓ। ਪਹਿਲਾਂ ਆਪਾਂ ਕੀ ਕਹਿੰਦੇ ਸੀਗੇ, ਬਜ਼ੁਰਗ ਆਪਣੇ ਇੱਕ ਇੱਕ ਅੱਧਾ ਅੱਧਾ ਕਿਲੋ ਘਿਓ, ਪਾਈਆ ਪਾਈਆ ਘਿਓ ਮੂੰਹ ਲਾ ਕੇ ਪੀ ਜਾਂਦੇ ਸੀਗੇ। ਉਹ ਕਾਹਤੇ ਪੀ ਜਾਂਦੇ ਸੀਗੇ? ਜੋ ਘਿਓ 10 ਤੋਂ 12 ਘੰਟੇ ਕੜ ਕੇ ਦਹੀਂ ਦੇ ਜਾਗ ਲੱਗਣ ਨਾਲ ਬਣੂਗਾ, ਉਹਦਾ ਜਿਹੜਾ ਟੈਂਪਰੇਚਰ ਹੁੰਦਾ ਘਿਓ ਦਾ, ਉਹ 37 ਡਿਗਰੀ ਆ ਜਾਂਦਾ। ਆਪਣੀ ਬੋਡੀ ਦਾ ਟੈਂਪਰੇਚਰ ਕਿੰਨਾ? 37। ਮੈਂ ਤੁਹਾਡੇ ਸਾਹਮਣੇ, ਮੇਰੇ ਨਾਲ ਕੋਈ ਬੰਦਾ ਚੈਲੰਜ ਕਰ ਲਵੇ, ਮੈਂ ਪਾਈਆ ਘਿਓ ਤੁਹਾਨੂੰ ਉਦਾਂ ਹੀ ਪੀ ਕੇ ਦਿਖਾ ਦੂੰਗਾ, ਕਿਉਂਕਿ ਅਸੀਂ ਉਸੇ ਤਰੀਕੇ ਨਾਲ ਘਿਓ ਬਣਾਉਂਦੇ ਆ। ਉਹ ਤੁਹਾਡੀ ਬੋਡੀ ਨੂੰ ਘਿਓ ਨੁਕਸਾਨ ਹੀ ਨਹੀਂ ਕਰ ਸਕਦਾ। ਡਾਕਟਰ ਘਿਓ ਬੰਦ ਕਰਦੇ ਨੇ, ਉਹ ਕਾਹਤੇ ਬੰਦ ਕਰਦੇ ਨੇ? ਤੁਸੀਂ ਘਿਓ ਲੈਂਦੇ ਹੋ ਬਾਜ਼ਾਰ ਚੋਂ, ਉਹ ਘਿਓ ਕੀ ਹੁੰਦਾ? ਡਾਇਰੈਕਟ ਮਲਾਈ ਲਾ ਲਈ, ਮਲਾਈ ਲਾ ਕੇ ਡਾਇਰੈਕਟ ਗਰਮ ਕਰਕੇ ਘਿਓ ਬਣਾਤਾ, ਉਹ ਤੁਹਾਡੀ ਬੋਡੀ 'ਚ ਘਿਓ ਜੰਮ ਜਾਂਦਾ, ਉਹ ਸਹੀ ਨਹੀਂ ਆਪਣੀ ਜਗ੍ਹਾ। ਪਰ ਜੇਕਰ ਤੁਸੀਂ ਐਦਾਂ ਦਾ ਘਿਓ ਤਿਆਰ ਕਰੋ, ਚਾਹੇ ਆਪ ਤਿਆਰ ਕਰ ਲਓ ਜਾਂ ਕਿਸੇ ਉਸ ਬੰਦੇ ਤੋਂ ਲਓ ਜੋ ਉਸ ਪ੍ਰੋਸੈਸ ਨੂੰ ਫੋਲੋ ਕਰਦਾ, ਤਾਂ ਉਹ ਤੁਹਾਡੀ ਕੈਂਸਰ ਦੀ ਸਟੇਜ ਨੂੰ ਵੀ ਥੱਲੇ ਲਿਆਉਣ 'ਚ ਹੈਲਪ ਕਰਦਾ। ਕੈਂਸਰ ਪੇਸ਼ੈਂਟ ਨੂੰ ਜਿੰਨੇ ਵੀ ਆਯੁਰਵੈਦਿਕ ਹਸਪੀਟਲ ਨੇ, ਉਹ ਦੇਸੀ ਘਿਓ ਰਿਕਮੈਂਡ ਕਰਦੇ ਨੇ, ਖਾਓ। ਵੈਸੇ ਵੀ ਅੱਜ ਦੀ ਜਿਹੜੀ ਸਟੱਡੀ, ਐਡਵਾਂਸ ਸਟੱਡੀ ਆ, ਉਹਦੇ ਵਿੱਚ ਦੇਸੀ ਘਿਓ ਨੂੰ ਰਿਕਮੈਂਡ ਕਰਨਾ ਸਟਾਰਟ ਕਰਤਾ ਡਾਕਟਰਾਂ ਨੇ। ਉਹਦਾ ਕਾਰਨ ਕੀ ਆ ਵੀ ਅੱਜ ਤੱਕ ਕੋਈ ਵੀ ਸਾਇੰਸ ਇਹ ਸਾਬਤ ਨਹੀਂ ਕਰ ਪਾਈ ਵੀ ਘਿਓ ਕਦੇ ਕਿਸੇ ਨੂੰ ਨੁਕਸਾਨ ਕੀਤਾ। ਇਹ ਮੰਨ ਲਓ ਹੁੰਦਾ ਕੀ ਆ, ਸਿਰਫ ਲੋਕਾਂ ਦੀਆਂ ਸੁਣੀਆਂ ਸੁਣਾਈਆਂ ਗੱਲਾਂ ਨੂੰ ਅੱਗੇ ਵਧਾਇਆ ਜਾਂਦਾ। ਇੱਕ ਛੋਟੀ ਜਿਹੀ ਐਗਜ਼ਾਮਪਲ ਹੋਰ, ਜਿਹੜੇ ਬੰਦੇ ਨੂੰ ਗਠੀਆ ਹੋ ਜਾਂਦਾ, ਉਹਨੂੰ ਦਾਲਾਂ, ਛਿਲਕੇ ਵਾਲੀਆਂ ਦਾਲਾਂ ਬੰਦ ਕਰ ਦਿੰਦੇ ਨੇ, ਛਿਲਕੇ ਵਾਲੀਆਂ ਦਾਲਾਂ ਬੰਦ ਕਰਦੇ ਨੇ ਡਾਕਟਰ। ਪਰ ਅੱਜ ਤੱਕ ਕਿਸੇ ਵੀ ਸਟੱਡੀ ਦੇ ਵਿੱਚ, ਕਿਸੇ ਵੀ ਬੁੱਕ ਦੇ ਵਿੱਚ ਇਹ ਚੀਜ਼ ਮੈਂਸ਼ਨ ਨਹੀਂ ਹੈਗੀ ਵੀ ਛਿਲਕੇ ਵਾਲੀਆਂ ਦਾਲਾਂ ਖਾਣ ਨਾਲ ਤੁਹਾਡਾ ਗਠੀਆ ਵਧੂਗਾ ਜਾਂ ਤੁਹਾਨੂੰ ਕੋਈ ਪ੍ਰੋਬਲਮ ਆਊਗੀ। ਸਾਨੂੰ ਇਹ ਚੀਜ਼ਾਂ ਦੀ ਨੌਲੇਜ ਸਾਡੇ ਡਾਕਟਰਾਂ ਤੋਂ ਮਿਲਦੀ ਆ, ਕਿਉਂਕਿ ਅਸੀਂ ਇੱਕ ਡਾਕਟਰਾਂ ਦੀ ਪ੍ਰੋਪਰ ਟੀਮ ਆ ਜਿਹੜੀ ਸਾਡੇ ਨਾਲ ਕੰਮ ਕਰਦੀ ਆ। ਅਸੀਂ ਜਿੰਨੇ ਟੈਸਟ ਕਰਦੇ ਆ, ਉਹਨਾਂ ਟੈਸਟਾਂ ਦਾ ਐਨਾਲਾਈਜ਼ MD doctors ਕਰਦੇ ਨੇ। ਅੱਜ ਜਿਵੇਂ ਮੈਂ ਡਾਕਟਰ ਦਾ ਨਾਮ ਲੈ ਕੇ ਗੱਲ ਕਰਦਾ, ਡਾਕਟਰ ਰਕੇਸ਼ ਪਾਲ ਨੇ, MD ਨੇ, ਪੂਰਾ ਦਾ ਪੂਰਾ ਹੁਸ਼ਿਆਰਪੁਰ ਡਿਸਟ੍ਰਿਕਟ ਉਹਨਾਂ ਦੇ ਅੰਡਰ ਚੱਲਦਾ। ਡਾਕਟਰ ਨਵਦੀਪ ਨੇ, ਪੂਰਾ ਦਾ ਪੂਰਾ ਮੋਹਾਲੀ ਜ਼ਿਲ੍ਹਾ ਉਹਦੇ ਅੰਡਰ ਚੱਲਦਾ। ਮੰਨ ਲਓ ਉਸ ਲੈਵਲ ਦੇ ਡਾਕਟਰ ਨੇ ਜਿਹੜੇ ਅੱਜ ਗਵਰਨਮੈਂਟ ਦੀ ਪੋਸਟ ਤੇ ਜੋਬ ਵੀ ਕਰਦੇ ਨੇ ਤੇ ਨਾਲ ਆਪਣੇ ਨਾਲ ਇੱਥੇ ਸੇਵਾ ਵੀ ਕਰਦੇ ਨੇ। ਆਪਣੇ ਤੋਂ ਉਹ 1 ਰੁਪਈਆ ਵੀ ਚਾਰਜ ਨਹੀਂ ਕਰਦੇ, ਫ੍ਰੀ ਆਫ ਕੋਸਟ ਸੇਵਾ ਕਰਦੇ ਨੇ ਆਪਣੇ ਨਾਲ। ਅਸੀਂ ਚਾਹੁੰਦੇ ਹਾਂ ਵੀ ਹਰ ਬੰਦਾ ਸਿਹਤਮੰਦ ਹੋਵੇ, ਹਰ ਬੰਦਾ ਪੈਸਾ ਕਮਾਵੇ, ਹਰ ਬੰਦਾ ਆਪਣੇ ਬੱਚਿਆਂ ਨੂੰ ਇੱਥੇ ਆਪਣੇ ਕੋਲ ਰੱਖੇ, ਕੋਲ ਰੱਖ ਕੇ ਉਹਨਾਂ ਦੀ ਇਨਕਮ ਉਸ ਲੈਵਲ ਦੀ, ਜਿਸ ਲੈਵਲ ਦੀ ਉਹ ਫੋਰਨ ਜਾ ਕੇ ਬਣਾਉਣਾ ਚਾਹੁੰਦੇ ਨੇ, ਉਸ ਲੈਵਲ ਦੀ ਇਨਕਮ ਬਣਾਵੇ। ਇਹ ਪੋਸੀਬਲ ਤਾਂ ਹੈ ਜੇਕਰ ਤੁਸੀਂ ਆਪਣੇ ਆਪ ਨੂੰ ਅਪਡੇਟ ਕਰੋਗੇ, ਅਪਡੇਟ ਕਰਕੇ ਖੇਤੀ ਦੀਆਂ ਅਪਡੇਸ਼ਨਾਂ ਚਾਹੋਗੇ। ਰੈਸਟੋਰੈਂਟ ਮਾਡਲ ਉਸ ਤਰ੍ਹਾਂ ਦਾ ਹੋਵੇ ਜੋ ਅੱਜ ਦੀ ਪੰਜਾਬ ਦੀ ਨੀਡ ਆ। ਅਸੀਂ ਜੋ ਰੈਸਟੋਰੈਂਟ ਮਾਡਲ ਲਾਂਚ ਕੀਤਾ, ਉਹਦੇ ਵਿੱਚ ਸਾਡੇ ਕੋਈ ਰਿਫਾਈਨਡ ਯੂਜ਼ ਨਹੀਂ ਹੁੰਦਾ, ਕੋਈ ਉਹਦੇ 'ਚ ਮੈਦਾ ਯੂਜ਼ ਨਹੀਂ ਹੁੰਦਾ, ਕੋਈ ਉਹ 'ਚ ਵਾਈਟ ਨਮਕ ਯੂਜ਼ ਨਹੀਂ ਹੁੰਦਾ, ਕੋਈ ਉਹ 'ਚ ਚੀਨੀ ਯੂਜ਼ ਨਹੀਂ ਹੁੰਦੀ। ਅਸੀਂ ਇਹਨਾਂ ਸਾਰੀਆਂ ਚੀਜ਼ਾਂ ਤੋਂ ਬਾਹਰ ਕੱਢ ਕੇ ਆਪਣੇ ਰੈਸਟੋਰੈਂਟ ਚਲਾ ਰਹੇ ਹਾਂ। ਜੋ ਸਾਡਾ ਦੁੱਧ ਦਾ ਮਾਡਲ ਆ, ਉਹਦੇ ਵਿੱਚ A2 ਦੁੱਧ ਆ, ਉਹ ਸਾਹੀਵਾਲ ਤੇ ਗਿਰ ਗਊਆਂ ਦਾ ਦੁੱਧ ਆ ਜੀ, ਜੋ ਅਸੀਂ ਚਾਰਦੇ ਹਾਂ। ਜੋ ਸਾਡਾ ਪ੍ਰੋਸੈਸ ਆ ਡੈਰੀ ਫਾਰਮ ਦਾ, ਅਸੀਂ ਗਊਆਂ ਨੂੰ ਬੰਨ੍ਹ ਕੇ ਨਹੀਂ ਰੱਖਦੇ, ਕਿਉਂਕਿ ਜਿਹੜੀ ਸਾਹੀਵਾਲ ਤੇ ਗਿਰ ਆ, ਇਹਨੂੰ ਬਹੁਤ ਜ਼ਿਆਦਾ ਮਾਤਰਾ 'ਚ ਧੁੱਪ ਚਾਹੀਦੀ ਆ। ਤੁਸੀਂ ਇਹਨੂੰ ਬੰਨ੍ਹ ਕੇ ਰੱਖੋਗੇ ਤਾਂ ਧੁੱਪ ਨਹੀਂ ਮਿਲਣੀ, ਆਪਣੀ ਮਰਜ਼ੀ ਨਾਲ ਜਾ ਕੇ ਧੁੱਪਾਂ ਬਹਿੰਦੀ ਆ। ਤਾਂ ਅਸੀਂ ਉਸ ਪ੍ਰੋਸੈਸ ਨੂੰ ਫੋਲੋ ਕਰਦੇ ਹਾਂ ਜੋ ਅੱਜ ਤੋਂ 20 ਸਾਲ, 30 ਸਾਲ, 40 ਸਾਲ ਪਹਿਲਾਂ ਪ੍ਰੋਸੈਸ ਇੰਡੀਆ 'ਚ ਚੱਲਦਾ ਸੀਗਾ। ਹੋਰ ਬਹੁਤ ਸਾਰੀਆਂ ਚੀਜ਼ਾਂ ਨੇ ਜਿਨ੍ਹਾਂ ਦੇ ਵਿੱਚ ਅਸੀਂ ਐਂਟਰ ਕਰਕੇ, ਜਿਵੇਂ ਇੱਕ ਸਾਡਾ ਮਾਡਲ ਆ ਜਿਹੜਾ ਟੈਰਿਸ ਗਾਰਡਨ ਆ। ਤੁਹਾਡੇ ਚੋਂ ਕਿੰਨੇ ਕੁ ਕਿਸਾਨ ਨੇ ਜਿਹੜੇ ਆਪਣੇ ਘਰੇ ਆਪ ਸਬਜ਼ੀ ਬੀਜਦੇ ਨੇ? ਦਸ ਸਾਡਾ ਹੱਥ ਖੜਾ ਕਰ ਸਕਦਾ ਕੋਈ?
ਨਾ ਜੀ।
ਮੈਨੂੰ ਬਹੁਤ ਖੁਸ਼ੀ ਆ ਵੀ ਤੁਹਾਡੇ 'ਚ ਬਹੁਤ ਸਾਰੇ ਫਾਰਮਰਸ ਨੇ ਜਿਹੜੇ ਆਪਣੇ ਘਰੇ ਆਪ ਸਬਜ਼ੀ ਬੀਜਦੇ ਨੇ। ਪਰ ਇਹ ਡਾਟਾ ਜੇ ਆਪਾਂ ਬੜੇ ਲੈਵਲ ਤੇ ਦੇਖਾਂਗੇ ਤਾਂ 1% ਵੀ ਡਾਟਾ ਨਹੀਂ ਆਉਂਦਾ। ਇਹਦਾ ਰਿਜ਼ਲਟ ਕੀ ਨਿਕਲਦਾ ਵੀ ਆਪਾਂ ਜੋ ਡੇਲੀ ਕੰਜ਼ਿਊਮ ਕਰਦੇ ਹਾਂ, ਉਹ ਤੁਹਾਡਾ ਸਹੀ ਹੋਣਾ ਚਾਹੀਦਾ। ਸਬਜ਼ੀਆਂ, ਵੈਜੀਟੇਬਲ ਇਸ ਲੈਵਲ ਤੇ ਕੈਮੀਕਲ ਨਾਲ ਤਿਆਰ ਕੀਤੀਆਂ ਜਾਂਦੀਆਂ ਨੇ ਵੀ ਤੁਹਾਡੀ ਬਿਮਾਰੀ ਵਧਾਉਣ ਦੇ ਵਿੱਚ ਸਭ ਤੋਂ ਵੱਡਾ ਰੋਲ ਅਦਾ ਕਰਦੀਆਂ ਨੇ। ਅਸੀਂ ਕੀ ਕਰਦੇ ਹਾਂ? ਅਸੀਂ ਤੁਹਾਡੇ ਲਈ ਇੱਕ ਮਾਡਲ ਬਣਾਇਆ ਹੋਇਆ ਜਿਹਦੇ ਵਿੱਚ ਅਸੀਂ ਤੁਹਾਡੀ ਛੱਤ ਦੇ ਉੱਤੇ ਸਾਰੀਆਂ ਸਬਜ਼ੀਆਂ ਉਗਾ ਕੇ ਦਿੰਦੇ ਹਾਂ ਜੋ ਤੁਸੀਂ ਖਾਂਦੇ ਹੋ, ਜਿਵੇਂ ਘਈਆ, ਚੱਪਣ ਕੱਦੂ, ਟਿੰਡੋ, ਹਰ ਉਹ ਸਬਜ਼ੀ ਜਿਹੜੀ ਤੁਸੀਂ ਬਾਜ਼ਾਰ ਚੋਂ ਲੈ ਕੇ ਆਉਂਦੇ ਹੋ, ਅਸੀਂ ਉਹ ਗਰੋ ਕਰਦੇ ਹਾਂ ਤੇ ਤੁਹਾਡੀ ਛੱਤ ਤੇ ਲਾ ਦਿੰਦੇ ਹਾਂ। ਹੁਣ ਤੁਹਾਡਾ ਸਿਰਫ ਇੱਕ ਇੱਕ ਫਰਜ਼ ਰਹਿ ਜਾਂਦਾ ਉਹਨੂੰ ਪਾਣੀ ਪਾਉਣਾ ਤੇ ਤੋੜ ਕੇ ਸਬਜ਼ੀ ਨੂੰ ਆਪਣੇ ਘਰੇ ਖਾਣਾ। ਕੀ ਇਹ ਹੋ ਸਕਦਾ ਜੀ? ਮੰਨ ਲਓ ਇੱਕ ਇਦਾਂ ਦੀ ਚੀਜ਼ ਆ ਜਿਹੜੀ ਹਰ ਘਰ ਦੇ ਵਿੱਚ ਜ਼ਰੂਰਤ ਆ, ਸਬਜ਼ੀ ਹਰ ਘਰ ਦੀ ਜ਼ਰੂਰਤ ਆ। ਅੱਜ ਨਾਰਮਲ 100 ਰੁਪਏ ਦੀ ਸਬਜ਼ੀ ਹਰ ਫੈਮਿਲੀ ਲੈ ਕੇ ਆਉਂਦੀ ਆ। ਇਹ ਤੁਹਾਡਾ ਇਦਾਂ ਦਾ ਮਾਡਲ ਹੋਊਗਾ ਜਿਹਦੇ ਵਿੱਚ ਤੁਹਾਡਾ ਖਰਚਾ ਵੀ ਅੱਧਾ ਆ ਜਾਊਗਾ ਤੇ ਤੁਹਾਡੇ ਘਰ ਦੇ ਜਿਹੜੇ ਸਭ ਤੋਂ ਮੇਨ ਜ਼ਰੂਰਤ ਆ, ਜਿਹਦੇ ਨਾਲ ਬਿਮਾਰੀਆਂ ਨੂੰ ਕੰਟਰੋਲ ਕਰਨ ਤੋਂ ਰੋਕਣਾ ਆਪਾਂ ਨੇ, ਉਹ ਸਬਜ਼ੀ ਤੁਸੀਂ ਖੁਦ ਗਰੋ ਕਰ ਲਓਗੇ। ਮੰਨ ਲਓ ਇਸ ਤਰੀਕੇ ਦੇ ਅਸੀਂ ਬਹੁਤ ਸਾਰੇ ਮਾਡਲ ਦੇ ਵਿੱਚ ਕੰਮ ਕਰਦੇ ਹਾਂ, ਹਸਪਿਟੈਲਿਟੀ ਦੇ ਵਿੱਚ ਕੰਮ ਕਰਦੇ ਹਾਂ, ਡੇਅਰੀ ਫਾਰਮ 'ਚ ਕੰਮ ਕਰਦੇ ਹਾਂ, ਵਰਮੀ ਕੰਪੋਸਟ 'ਚ ਕੰਮ ਕਰਦੇ ਹਾਂ, ਉਸ ਤੋਂ ਬਾਅਦ ਰੈਸਟੋਰੈਂਟ ਮਾਡਲ ਦੇ ਵਿੱਚ ਆ, ਪਿਕਅਪ ਸੈਂਟਰ ਦੇ ਵਿੱਚ ਆ।
ਉਸ ਤੋਂ ਬਾਅਦ ਸਾਡੇ ਆਯੁਰਵੇਦਾ ਔਰ ਆਯੁਰਵੈਦਿਕ ਸਾਡੇ ਬਹੁਤ ਸਾਰੇ ਜੋ ਅਸੀਂ ਮੈਡੀਸਿਨ ਤਿਆਰ ਕੀਤੀ ਆ, ਉਹਦੇ ਵਿੱਚ ਆ ਬਹੁਤ ਸਾਰਾ ਉਹ ਚੀਜ਼ਾਂ ਜਿਹੜੀ ਡੇ ਕੇਅਰ ਦੇ ਵਿੱਚ ਚਾਹੀਦੀਆਂ, ਜਿਵੇਂ ਸਾਬਣ, ਸ਼ੈਂਪੂ, ਪੇਸਟ, ਹਰ ਉਹ ਚੀਜ਼ ਜਿਹੜੀ ਤੁਹਾਡੇ ਘਰੇ ਚਾਹੀਦੀ, ਉਹਦੇ ਵਿੱਚ ਅਸੀਂ ਐਂਟਰ ਹੋ ਗਏ ਹਾਂ। ਉਸ ਤੋਂ ਬਾਅਦ ਲੈਬ ਹੋ ਗਈ। ਅਸੀਂ ਅਲੱਗ-ਅਲੱਗ 10 ਵੈਂਚਰ ਦੇ ਵਿੱਚ ਕੰਮ ਕਰ ਰਹੇ ਹਾਂ। ਤੁਸੀਂ ਸਾਡੇ ਨਾਲ ਰਲ ਕੇ ਹਰ ਵੈਂਚਰ 'ਚ ਸਾਡਾ ਸਾਥ ਦੇ ਸਕਦੇ ਹੋ। ਕੀ ਸਾਡਾ ਸਾਥ ਦਿਓਗੇ ਤੁਸੀਂ ਸਾਰੇ ਨੇ? ਠੀਕ ਹੈ ਜੀ, ਸਾਨੂੰ ਤੁਹਾਡੇ ਸਾਥ ਦੀ ਜ਼ਰੂਰਤ ਆ ਤਾਂ ਕਿ ਆਪਾਂ ਪੰਜਾਬ ਨੂੰ ਦੁਬਾਰਾ ਤੋਂ ਮੁੜ ਤੋਂ ਰੰਗਲਾ ਪੰਜਾਬ ਬਣਾ ਸਕੀਏ। ਆਪਾਂ ਨੂੰ ਕੈਲੀਫੋਰਨੀਆ ਦੀ ਲੋੜ ਨਹੀਂ ਹੈਗੀ, ਆਪਾਂ ਨੂੰ ਪੰਜਾਬ ਨੂੰ ਪੰਜਾਬ ਬਣਾਉਣ ਦੀ ਲੋੜ ਆ। Thank you, ਤੁਹਾਡਾ ਬਹੁਤ ਬਹੁਤ ਧੰਨਵਾਦ। Thank you Mann sir.
Thank you sir, thank you. ਦੋਸਤੋ, ਸਰ ਦੇ ਲਈ ਜ਼ਬਰਦਸਤ ਕਲੈਪਿੰਗ ਹੋ ਜਾਏ ਇੱਕ ਵਾਰ। ਵਿਕਰਮ sir, please.